ਢਾਡੀਆਂ ਦਾ ਦਰਬਾਰ ਸਜਿਆ ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਉਹਨਾਂ ਢਾਡੀਆਂ ਨੂੰ ਬਿਠਾ ਲਿਆ ਕੋਲ। ਮਹਾਰਾਜ ਕਹਿੰਦੇ, ਢਾਡੀਓ ਕੀ ਕਰਦੇ ਹੁੰਦੇ ਹੋ? ਕਹਿੰਦੇ ਮਹਾਰਾਜ ਕਰਨਾ ਕੀ, ਨਿਆਣੇ ਪਾਲਣੇ ਆ, ਪੈਸੇ ਚਾਰ ਚਾਹੀਦੇ, ਹੋਰ ਕੀ ਆ। ਤੇ ਮਹਾਰਾਜ ਕਹਿੰਦੇ ਪੈਸੇ ਆਉਂਦੇ ਕਿੱਥੋਂ ਆ? ਉਹ ਕਹਿੰਦੇ ਲੋਕਾਂ ਦੀਆਂ ਸਿਫਤਾਂ ਕਰੀ ਜਾਈਦੀਆਂ, ਫਲਾਣੇ ਦਾ ਪਾਪਾ ਬੜਾ ਚੰਗਾ, ਫਲਾਣੇ ਦਾ ਦਾਦਾ ਬੜਾ ਚੰਗਾ, ਫਲਾਣੇ ਦਾ ਪੜਦਾਦਾ ਬੜਾ ਚੰਗਾ, ਲੋਕੀ ਪੈਸੇ ਦੇ ਦਿੰਦੇ, ਹੋਰ ਕਰਨਾ ਕੀ ਹੈ। ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਲੋਕਾਂ ਦੀਆਂ ਸਿਫਤਾਂ ਛੱਡੋ, ਸਿਫਤ ਕਰੋ ਗੁਰੂ ਗ੍ਰੰਥ ਸਾਹਿਬ ਦੀ, ਸਿਫਤ ਕਰੋ ਗੁਰੂ ਨਾਨਕ ਦੀ, ਲੋਕੀ ਕਮੀ ਕੋਈ ਨਹੀਂ ਰਹਿਣ ਦੇਣਗੇ। ਮੈਨੂੰ ਨਹੀਂ ਪਤਾ ਸਾਡਾ ਲਾਣਾ ਇਸ ਚੀਜ਼ ਬਾਰੇ ਕੀ ਸੋਚਦਾ ਹੈ, ਪਰ ਮੈਂ ਢਾਡੀ ਬਣ ਕੇ ਜਿੰਨਾ ਕੁਝ ਪ੍ਰਾਪਤ ਕੀਤਾ ਹੈ। ਹੁਣ ਕਈ ਲੋਕੀ ਕਹਿਣਗੇ ਤੁਹਾਡਾ ਮੁੰਡਾ ਬਣੂ, ਬਣਾਇਆ ਕਿਸੇ ਨੇ ਕੱਖ ਨਹੀਂ ਬਣਦਾ। ਉਹ ਇਹ ਤੇ ਬਰਕਤ ਆ, ਪਤਾ ਨਹੀਂ ਕਿੱਥੋਂ ਧੁਰ ਦਰਗਾਹ ਤੋਂ ਲਿਖੀ, ਨਾ ਬਣੇ ਤੇ ਕੱਖ ਵੀ ਨਾ ਬਣੇ, ਬਣੇ ਤੇ ਸਾਡੇ ਤੋਂ ਵੀ ਗਾਂਹ ਨਿਕਲ ਜੇ। ਇਹ ਕਿਸੇ ਕਾਪੀ 'ਚ ਨਹੀਂ ਲਿਖਿਆ ਵੀ ਮੇਰਾ ਪੁੱਤ ਢਾਡੀ ਬਣੂਗਾ। ਢਾਡੀ ਬਣਨਾ, ਰਾਗੀ ਬਣਨਾ, ਗ੍ਰੰਥੀ ਬਣਨਾ, ਇਹਦੇ ਸੇਵਾ ਵਾ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਨਹੀਂ ਬਣਿਆ ਜਾਂਦਾ, ਬਣਾਇਆ ਕੋਈ ਕੁਝ ਨਹੀਂ ਬਣਦਾ। ਕਿੰਨਾ ਕੁਝ ਗੁਰੂ ਨੇ ਸਾਡੀ ਝੋਲੀ 'ਚ ਪਾ ਦਿੱਤਾ। ਮੇਰੇ ਵਰਗਾ ਬੰਦਾ ਜਿਹਨੇ ਦਸਵੀਂ ਵੀ ਦੋ ਵਾਰੀ ਕੀਤੀ ਹੋਵੇ, ਇਸ ਵਕਤ ਮੈਂ ਦੁਨੀਆ ਦੇ ਸਤਾਰਾਂ ਕੁ ਮੁਲਕ ਇੱਕ ਸਾਲ ਦੇ ਵਿੱਚ ਘੁੰਮ ਲਿਆ, ਜਿੰਨੇ ਕੁ ਸਾਨੂੰ ਨਾਂ ਜ਼ਬਾਨੀ ਆਉਂਦੇ। ਮੈਂ ਇਹ ਨਹੀਂ ਜਤਾਉਣ ਲੱਗਾ ਵੀ ਮੈਂ ਇੱਥੇ ਇੱਥੇ ਗਿਆ ਵਾਂ, ਮੈਂ ਜਤਾਉਣ ਲੱਗਾ ਹਾਂ ਕਿ ਮੇਰੇ ਗੁਰੂ ਹਰਗੋਬਿੰਦ ਨੇ ਬਾਂਹ ਇੰਨੀ ਨੇੜੇ ਹੋ ਕੇ ਫੜੀ ਆ, ਅੱਜ ਦੁਨੀਆ ਦੇ ਜਿਹੜੇ ਮੁਲਕ 'ਚ ਫੋਨ ਕਰ ਦਈਏ ਉੱਥੋਂ ਹੀ ਲੋਕੀ ਕਹਿੰਦੇ ਆਜੋ ਭਾਈ। ਇਹ ਬਰਕਤਾਂ ਨੇ ਗੁਰੂ ਹਰਗੋਬਿੰਦ ਮਹਾਰਾਜ ਦੇ ਨਾਂ ਦੀਆਂ, ਇਸ ਕਰਕੇ ਝੁਕਾਇਆ ਕਰੋ ਸਿਰ ਇੱਥੇ ਦੋ ਟਾਈਮ ਆਉਂਦਾ ਜਾਂਦਿਆਂ, ਖਾਲੀ ਨਾ ਲੰਘ ਜਿਆ ਕਰੋ। ਢਾਡੀਆਂ ਨੇ ਦੀਵਾਨ ਲਾਇਆ ਤੇ ਮਹਾਰਾਜ ਕਹਿੰਦੇ ਢਾਡੀਓ ਇੱਕ ਕੰਮ ਕਰਿਓ, ਅੱਜ ਤੋਂ ਬਾਅਦ ਗੁਰੂ ਦੇ ਹੋ ਕੇ ਮਰਿਓ, ਗੁਰੂ ਦੇ ਹੋ ਕੇ ਜੀਓ। ਲੋਕੀ ਤੁਹਾਨੂੰ ਖਲੋ ਖਲੋ ਕੇ ਉਡੀਕਿਆ ਕਰਨਗੇ ਵੀ ਫਲਾਣਾ ਨਹੀਂ ਆਇਆ, ਫਲਾਣਾ ਨਹੀਂ ਆਇਆ। ਸੁਣੋ ਸਾਧ ਸੰਗਤ, ਇਹ ਨਵੀਂ ਨਕੋਰ ਬਿਲਕੁਲ ਰਚਨਾ ਵਾ, ਮੈਂ ਕੱਲ੍ਹ ਹੀ ਲਿਖੀ ਆ ਕਿਉਂਕਿ ਅੱਜ ਮੀਰੀ ਪੀਰੀ ਦਿਵਸ ਸੀ, ਦੀਵਾਨ ਸੀ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ। ਤੇ ਇਹ ਵੀ ਲੋਕੀ ਕਈ ਕਹਿ ਦਿੰਦੇ, ਹੁਣ ਮੈਨੂੰ ਪਤਾ ਲਾਈਵ ਚੱਲਦਾ ਤੇ ਮੇਰੇ ਆਪਣੀ ਜਮਾਤ ਨੇ ਮੇਰੇ ਨਾਲ ਗੁੱਸੇ ਹੋਣਾ, ਕਹਿੰਦੇ ਨਵੀਂ ਕਵਿਤਾ ਤੇ ਵੇਖਣ ਤੋਂ ਬਿਨਾਂ ਨਹੀਂ ਅਸੀਂ ਗਾ ਸਕਦੇ। ਰਾਤੀ ਮੈਂ ਕਵਿਤਾ ਦਿੱਤੀ ਆ, ਜ਼ਬਾਨੀ ਵੀ ਗਾਉਣਗੇ, ਪੂਰੀ ਵੀ ਗਾਉਣਗੇ, ਕਾਪੀ ਦਾ ਨਾਂ ਨਹੀਂ ਹੋਊਗਾ, ਬਿਲਕੁਲ ਜ਼ਬਾਨੀ ਗਾ ਕੇ ਵਿਖਾਉਣਗੇ। ਇਹ ਮਾਣ ਹੁੰਦਾ ਬੰਦਿਆਂ ਤੇ ਭਾਈ। ਦੀਵਾਨ ਲੱਗਾ, ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਹਰਗੋਬਿੰਦ ਮਹਾਰਾਜ ਨੇ ਉਹ ਦੋਵੇਂ ਢਾਡੀ ਬਾਬਾ ਨਾਥਮਲ ਤੇ ਬਾਬਾ ਅਬਦੁਲ ਖੈਰ ਕੋਲ ਬਿਠਾਏ ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਢਾਡੀਆਂ ਨੂੰ ਵਰ।
ਦੁਨੀਆ 'ਚ ਜਿੱਥੇ ਜਾਓ ਮਾਣ ਪਾਓਗੇ, ਦੁਨੀਆ 'ਚ ਜਿੱਥੇ ਜਾਓ ਮਾਣ ਪਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਮੀਰੀ ਪੀਰੀ ਵਾਲੇ ਗੁਰੂ ਹੱਸ ਬੋਲਦੇ, ਮੀਰੀ ਪੀਰੀ ਵਾਲੇ ਗੁਰੂ ਹੱਸ ਬੋਲਦੇ, ਦਿਲ ਵਾਲੇ ਭੇਦ ਸੰਗਤਾਂ 'ਚ ਖੋਲਦੇ, ਦਿਲ ਵਾਲੇ ਭੇਦ ਸੰਗਤਾਂ 'ਚ ਖੋਲਦੇ।
ਮਨ ਇੱਛਾ ਤੁਸੀਂ ਇੱਥੋਂ ਫਲ ਪਾਓਗੇ, ਮਨ ਇੱਛਾ ਤੁਸੀਂ ਇੱਥੋਂ ਫਲ ਪਾਓਗੇ।
ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਸੰਗਤ ਉਡੀਕੂ ਰਾਹ ਖੜ ਖੜ ਕੇ, ਸੱਚ ਗਾਉਣਾ ਸੱਚ ਦੇ ਤਖਤ ਚੜ ਕੇ।
ਸੰਗਤ ਉਡੀਕੂ ਰਾਹ ਖੜ ਖੜ ਕੇ, ਸੰਗਤ ਉਡੀਕੂ ਰਾਹ ਖੜ ਖੜ ਕੇ, ਸੱਚ ਗਾਉਣਾ ਸੱਚ ਦੇ ਤਖਤ ਚੜ ਕੇ, ਸੱਚ ਗਾਉਣਾ ਸੱਚ ਦੇ ਤਖਤ ਚੜ ਕੇ।
ਰੀੜ ਵਾਲੀ ਹੱਡੀ ਕੌਮ ਦੀ ਕਹਾਓਗੇ, ਰੀੜ ਵਾਲੀ ਹੱਡੀ ਕੌਮ ਦੀ ਕਹਾਓਗੇ।
ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਬਾਣੀ ਪੜ ਜਦੋਂ ਤੁਸਾਂ ਵਾਰ ਗਾਉਣੀ ਏ, ਮੁਰਦੇ ਸਰੀਰਾਂ ਵਿੱਚ ਜਾਨ ਪਾਉਣੀ ਏ। ਬਾਣੀ ਪੜ ਜਦੋਂ ਤੁਸਾਂ ਵਾਰ ਗਾਉਣੀ ਏ, ਬਾਣੀ ਪੜ ਜਦੋਂ ਤੁਸਾਂ ਵਾਰ ਗਾਉਣੀ ਏ, ਮੁਰਦੇ ਸਰੀਰਾਂ ਵਿੱਚ ਜਾਨ ਪਾਉਣੀ ਏ, ਮੁਰਦੇ ਸਰੀਰਾਂ ਵਿੱਚ ਜਾਨ ਪਾਉਣੀ ਏ।
ਉਹ ਕੰਨ ਉੱਤੇ ਹੱਥ ਰੱਖ ਹੇਕਾਂ ਲਾਓਗੇ,
ਹੋ ਹੋ ਹੋ।
ਕੰਧ ਉੱਤੇ ਇੱਕ ਹੱਥ ਹੱਕ ਲਾਓਗੇ, ਕੰਧ ਉੱਤੇ ਹੱਥ ਰੱਖ ਹੇਕਾਂ ਲਾਓਗੇ।
ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਬਚ ਕੇ ਵਿਕਾਰਾਂ ਕੋਲੋਂ ਤੁਸੀਂ ਰਹਿਣਾ ਜੇ, ਬਚ ਕੇ ਵਿਕਾਰਾਂ ਕੋਲੋਂ ਤੁਸੀਂ ਰਹਿਣਾ ਜੇ, ਜੱਤ ਅਤੇ ਸੱਤ ਮਰਦਾਂ ਦਾ ਗਹਿਣਾ ਜੇ, ਜੱਤ ਅਤੇ ਸੱਤ ਮਰਦਾਂ ਦਾ ਗਹਿਣਾ ਜੇ।
ਫੇਰ ਨਹੀਂ ਉਹ ਕਿਸੇ ਕੋਲੋਂ ਹਾਰਾਂ ਖਾਓਗੇ। ਹੋ ਹੋ।
ਫੇਰ ਨਹੀਂ ਉਹ ਕਿਸੇ ਕੋਲੋਂ ਹਾਰਾਂ ਖਾਓਗੇ, ਫੇਰ ਨਹੀਂ ਉਹ ਕਿਸੇ ਕੋਲੋਂ ਹਾਰਾਂ ਖਾਓਗੇ।
ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਆ ਪਦਮ ਜਹੇ ਇੱਥੇ ਗੁਣ ਹੀਣੇ ਆਉਣਗੇ, ਪਦਮ ਜਹੇ ਇੱਥੇ ਗੁਣ ਹੀਣੇ ਆਉਣਗੇ ਹੋ, ਕੋਮਲ ਤੇ ਗਹਿਰੀ ਦੋਵੇਂ ਰਲ ਗਾਉਣਗੇ। ਪਦਮ ਜਹੇ ਇੱਥੇ ਗੁਣ ਹੀਣੇ ਆਉਣਗੇ, ਕੋਮਲ ਤੇ ਗਹਿਰੀ ਰਲ ਵਾਰ ਗਾਉਣਗੇ। ਪਦਮ ਜਹੇ ਇੱਥੇ ਗੁਣ ਹੀਣੇ ਆਉਣਗੇ, ਪਦਮ ਜਹੇ ਇੱਥੇ ਗੁਣ ਹੀਣੇ ਆਉਣਗੇ, ਕੋਮਲ ਤੇ ਗਹਿਰੀ ਦੋਵੇਂ ਰਲ ਗਾਉਣਗੇ, ਕੋਮਲ ਤੇ ਗਹਿਰੀ ਦੋਵੇਂ ਰਲ ਗਾਉਣਗੇ।
ਲੜ ਲੱਗ ਮੋਹਣ ਦੇ ਤੇ ਤਰ ਜਾਓਗੇ, ਲੜ ਲੱਗ ਮੋਹਣ ਦੇ ਤੇ ਤਰ ਜਾਓਗੇ।
ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ, ਹੁਣ ਤੁਸੀਂ ਢਾਡੀ ਗੁਰੂ ਦੇ ਕਹਾਓਗੇ। ਹੋ ਹੋ।
ਸਾਰੀ ਸੰਗਤ।